ਮੇਰਾ ਨਾਂ ਹੈਗਾ ਜੀ ਨੈਬ ਸਿੰਘ, ਸਾਬਕਾ ਸਰਪੰਚ ਘੋੜੇਨਾਭ।
ਸਰ, ਅੱਜ ਇੱਕ ਹਾਦਸਾ ਵਾਪਰਿਆ।
ਸਾਡੇ ਅਨਾਊਂਸਮੈਂਟ ਕੀਤੀ ਸੀ ਬਾਬਾ ਜੀ ਨੇ।
ਜੀ।
ਤੇ ਨਾਲ ਦੀ ਨਾਲ ਅਸੀਂ ਸਾਰੇ ਪਿੰਡ ਜਿਹਦੇ ਕੋਲੇ ਵੀ ਜਿਹਾ ਜਿਹਾ ਸਾਧਨ ਸੀ ਲੈ ਕੇ ਤੁਰ ਪਏ। ਉਹ ਟਰੈਕਟਰ ਤਕਰੀਬਨ 50 ਟਰੈਕਟਰ ਇੱਥੇ ਆ ਗਏ ਸੀਗੇ। 6-7 ਕਿੱਲੇ ਜਿਹੜੇ ਨਾੜ ਦੇ ਉਹ ਮੱਚੇ ਐ। ਤੇ ਨਾਲ ਦੀ ਨਾਲ SHO Lehra ਨੂੰ ਮੈਂ ਸੂਚਿਤ ਕੀਤਾ ਤੇ ਉਹਨਾਂ ਨੇ ਨਾਲ ਦੀ ਨਾਲ ਮੈਨੂੰ ਉਹਤੇ ਰੱਖ ਕੇ ਆਪਣਾ ਕੀ ਹੈ ਵੀ ਤੁਸੀਂ ਹੋਲਡ ਤੇ ਰਹੋ। ਉਹਨਾਂ ਨਾਲ ਦੀ ਨਾਲ ਇਹਨਾਂ ਨੂੰ ਜਿਹੜਾ ਅੱਗ ਬੁਝਾਊ ਯੰਤਰ ਇਹਨਾਂ ਨੂੰ ਫੋਨ ਕੀਤਾ, ਪਰ ਉਹਦੀ ਦਿੱਕਤ ਇਹ ਆ ਗਈ ਥੋੜ੍ਹੀ ਜਿਹੀ, ਪਰ ਅੱਗ ਤਾਂ ਬੁਝਾ ਲਈ। ਉਹ ਮੂਣਕ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਗਿਆ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਤੇ ਸਾਡੇ MLA ਸਾਹਿਬ ਨੂੰ ਕਿ ਇੱਕ ਇਹਨਾਂ ਦੇ ਵਿੱਚੋਂ ਲਹਿਰਾ ਗਾਗਾ ਵਿਖੇ ਖੜ੍ਹਾਈ ਜਾਵੇ, ਤਾਂ ਕਿ ਇਹੋ ਜਿਹੇ ਔਖੇ ਸਮੇਂ ਮਤਲਬ ਇਹ ਤੋਂ ਕੰਮ ਲਿਆ ਜਾ ਸਕੇ, ਕਿਉਂਕਿ ਭਾਵੇਂ 10 ਮਿੰਟ ਲੇਟ ਹੋ ਗਈ, 10 ਮਿੰਟਾਂ 'ਚ ਬਹੁਤ ਕੁਝ ਹੋ ਜਾਂਦਾ ਹੈ।
ਪੂਨੀਆ ਸਾਹਿਬ, ਇਹ ਦਿੱਕਤ ਕਿਉਂ ਆ ਰਹੀ? ਥਾਂ ਜਿੱਥੇ ਵੀ ਲੱਗਦਾ ਅੱਗ ਬੁਝਾਉਣ ਤੋਂ ਫਾਇਰ ਬ੍ਰਿਗੇਡ ਬਾਅਦ ਚ ਪਹੁੰਚਦੀ ਹੈ, ਕਿਉਂ ਦਿੱਕਤ ਪੂਰਨ ਨਹੀਂ?
ਇਹਦਾ ਮੇਨ ਕਾਰਨ ਇਹ ਹੈ, ਬੇਨਤੀ ਕਰੂੰਗਾ ਤੁਹਾਡੀ, ਜਿਹੜੇ ਵੀ ਲੋਕ ਸੁਣਨਗੇ ਵੀ ਆਪੋ ਆਪਣੀਆਂ ਖੇਲਾਂ ਭਰੋ, ਖੇਤਾਂ 'ਚ ਖਾਲ ਭਰੋ, ਤੇ ਇੱਕ ਜਿਹੜੀਆਂ ਆਹ ਸਪਰੇਅ ਵਾਲੇ ਟੈਂਕ ਨੇ, ਇਹ ਸਾਰੇ ਪੰਜਾਬ ਦੇ ਲੋਕ ਭਰ ਕੇ ਖੜ੍ਹਾ ਕੇ ਰੱਖਣ, ਔਰ ਜਿੱਥੇ ਤੱਕ ਪੱਕੇ ਖਾਲਾਂ 'ਚ ਪਾਣੀ ਖੜ੍ਹਦਾ, ਖਾਲਾਂ 'ਚ ਪਾਣੀ ਖੜ੍ਹਾ ਕੇ ਰੱਖਣ, ਤਾਂ ਕਿ ਸਮੇਂ ਤੇ ਕੰਮ ਆ ਸਕੇ।
ਕਿੰਨਾ ਨੁਕਸਾਨ ਹੋਇਆ ਲਗਭਗ ਜੀ?
ਇਹ 6-7 ਕਿੱਲੇ ਸੀਗੇ ਜਿਹੜੇ ਨਾੜ ਦੇ ਮੱਚ ਗਏ। ਔਰ ਸਭ ਤੋਂ ਵੱਡੀ ਸ਼ਾਬਾਸ਼ੀ ਇਹ ਰਹੀ, ਇੱਕ ਨੌਜਵਾਨ ਬੱਚਾ ਸੀ ਛੋਟੀ ਜਿਹੀ ਉਮਰ ਦਾ, ਉਹਨੇ ਆਪਣੇ ਟਰੈਕਟਰ ਦੀ ਪਰਵਾਹ ਨਹੀਂ ਕਰੀ, ਆਪਦੀ ਪਰਵਾਹ ਨਹੀਂ ਕਰੀ, ਮੱਚਦੀ ਅੱਗ 'ਚ ਟਰੈਕਟਰ 855, ਮੁੰਡਾ ਸੀ ਰਾਮ ਸਿੰਘ ਨੰਬਰਦਾਰ ਦਾ ਘੋੜੇਨਾਭ ਤੋਂ, ਉਹਨੇ ਮੱਚਦੀ ਅੱਗ ਦੇ ਵਿੱਚ ਟਰੈਕਟਰ ਵਾੜਿਆ ਤਾਂ ਅੱਗੇ ਜਾਣ ਤੋਂ ਕਣਕ ਦੇ ਵਿੱਚੋਂ ਜਿਹੜੀ ਅੱਗ ਰੁਕ ਗਈ। ਨਹੀਂ ਤਾਂ ਜੇ ਉਹ ਮੁੰਡਾ ਦਲੇਰੀ ਨਾ ਦਿਖਾਉਂਦਾ, ਇਹ ਜਾ ਕੇ ਅੱਗ ਜਿਹੜੀ ਹੈ ਕਾਲ ਮਜਾਰੇ ਵਾਲੀ ਸੜਕ ਤੇ, ਤੇ ਸੂਏ ਦੇ ਵਿਚਾਲੇ ਜਾ ਕੇ ਖੜ੍ਹਦੀ, ਨਹੀਂ ਇਹਨੇ ਰੁਕਣਾ ਨਹੀਂ ਸੀ।
ਮੇਰਾ ਸੰਜੀਵ ਕੁਮਾਰ ਹੈ ਜੀ, ਫਾਇਰ ਦੇ ਡਰਾਈਵਰ।
ਜੀ, ਪਰ ਜਿਹੜੀ ਅੱਗ ਤੇ ਕਾਬੂ ਪਾਇਆ, ਕਿੰਨੇ ਚਿਰ ਬਾਅਦ ਪਾਇਆ ਗਿਆ?
ਸਰ, ਇਹ ਜਿਸ ਟਾਈਮ ਸਾਨੂੰ ਸੂਚਨਾ ਮਿਲੀ 2:30 ਮਿੰਟ, 2:30 ਵਜੇ ਤੋਂ ਸਾਨੂੰ ਸੂਚਨਾ ਮਿਲੀ SHO ਸਾਹਿਬ ਵੱਲੋਂ। ਉਹਨਾਂ ਤੋਂ ਅਸੀਂ ਕੰਟੈਕਟ ਨੰਬਰ ਲਿੱਤਾ ਆਪਣੇ ਸਰਪੰਚ ਸਾਹਿਬ ਦਾ। ਉਹਨਾਂ ਨਾਲ ਗੱਲਬਾਤ ਕਰਕੇ ਜਿਹੜੀ ਲੋਕੇਸ਼ਨ ਹੈ ਉਸ ਦਾ ਪਰਫੈਕਟ ਪਤਾ ਕੀਤਾ ਵੀ ਕਿੱਥੇ ਅੱਗ ਲੱਗੀ ਹੈ, ਕਿਸ ਚੀਜ਼ ਨੂੰ ਅੱਗ ਲੱਗੀ ਹੈ। ਉਸ ਦੇ ਹਿਸਾਬ ਨਾਲ ਅਸੀਂ ਨਾਲ ਦੀ ਨਾਲ ਅੱਧੇ ਘੰਟੇ ਦੇ ਕਰੀਬ ਇੱਥੇ ਪਹੁੰਚ ਗਏ। ਘੋੜੇਨਾਭ ਤੇ ਆਪਣਾ ਖੰਡੇਬਾਦ ਦੇ ਵਿਚਕਾਰ ਖੇਤਾਂ ਦੇ ਵਿੱਚ ਨਾੜ ਦੇ ਵਿੱਚ ਅੱਗ ਲੱਗੀ ਹੋਈ ਸੀ, ਜਿਸ ਦੇ ਵਿੱਚ 6 ਕਿੱਲੇ ਇੱਕ ਵਾਣ ਸੀ, ਜੋ ਕਿ ਸਵੇਰੇ ਹਲੇ ਉਹਦੇ ਵਿੱਚ ਕਣਕ ਵੱਢੀ ਹੋਈ ਸੀ। ਕਣਕ ਵੱਢਣ ਦੇ ਤਕਰੀਬਨ 2 ਘੰਟੇ ਬਾਅਦ ਉਹ 'ਚ ਅੱਗ ਫੜੀ ਗਈ ਅਚਾਨਕ।
ਕਿੰਨੀਆਂ ਘਟਨਾ ਸਾਹਮਣੇ ਆਈਆਂ ਨੇ ਤੁਹਾਨੂੰ ਲੱਗਦਾ ਵੈਸੇ ਸੀਜ਼ਨ ਦੇ ਵਿੱਚ?
ਘਟਨਾ ਸਾਡੇ ਕੋਲ ਅੱਜ ਤੱਕ ਤਾਂ ਇਸ ਸੀਜ਼ਨ ਦੇ ਵਿੱਚ ਤੀਜੀ ਘਟਨਾ ਜੀ ਸਾਡੇ ਕੋਲ, ਜਿਸ ਦੇ ਵਿੱਚ ਅਸੀਂ ਹਰ ਘਟਨਾ ਵਿੱਚ ਕਾਬੂ ਪਾਇਆ ਅੱਗ।